malaika arora ਤੇ arbaaz khan ਦੇ ਬੇਟੇ ਅਰਹਾਨ ਖਾਨ ਨੇ ਡਮ ਬਿਰਿਆਨੀ ਨਾਂ ਦੇ ਆਪਣੇ ਪੋਡਕਾਸਟ ਨਾਲ ਮਨੋਰੰਜਨ ਦੀ ਦੁਨੀਆ ਦੇ ਵਿੱਚ ਐਂਟਰੀ ਕਰ ਲਈ ਹੈ। ਅਰਹਾਨ ਖਾਨ ਦੇ ਸ਼ੋਅ ਦੇ ਵਿੱਚ arbaaz khan ਤੇ ਸੋਹੇਲ ਖਾਨ ਪਹਿਲਾਂ ਹੀ ਨਜ਼ਰ ਆ ਚੁੱਕੇ ਨੇ ਤੇ ਹੁਣ malaika arora ਆਪਣੇ ਬੇਟੇ ਦੇ ਪੋਡਕਾਸਟ ਦੇ ਵਿੱਚ ਮਹਿਮਾਨ ਵਜੋਂ ਸ਼ਾਮਿਲ ਹੋਵੇਗੀ, ਜਿੱਥੇ ਉਹ ਦਿਲਚਸਪ ਤੇ ਮਸਾਲੇਦਾਰ ਵਿਸ਼ਿਆਂ ਤੇ ਚਰਚਾ ਕਰੇਗੀ। ਹਾਲ ਹੀ 'ਚ ਇਸ ਐਪੀਸੋਡ ਦਾ ਇੱਕ ਟੀਜ਼ਰ ਵੀ ਰਿਲੀਜ਼ ਹੋਇਆ, ਜਿਸ 'ਚ malaika arora ਆਪਣੇ ਬੇਟੇ ਅਰਹਾਨ ਦੇ ਸਵਾਲਾਂ ਦੇ ਚਟਪਟੇ ਜਵਾਬ ਦਿੰਦੀ ਨਜ਼ਰ ਆਉਂਦੀ ਹੈ। ਪੋਡਕਾਸਟ ਦੇ Instagram ਪੇਜ ਤੇ ਪੋਸਟ ਕੀਤੇ ਗਏ ਟੀਜ਼ਰ ਦੇ ਵਿੱਚ ਅਰਹਾਨ ਆਪਣੀ ਮਾਂ ਮਲਾਇਕਾ ਨੂੰ ਪੁੱਛਦਾ ਹੈ ਕਿ ਤੁਸੀਂ ਇੱਕ ਸੋਸ਼ਲ ਮੀਡੀਆ ਕਲਾਈਬਰ ਹੋ? ਮਲਾਇਕਾ ਨੇ ਤੁਰੰਤ ਇਸ ਦਾ ਖੰਡਨ ਕੀਤਾ ਤੇ ਕਿਹਾ, ਮੈਂ ਨਹੀਂ ਹਾਂ। ਫਿਰ ਅਰਹਾਨ ਨੇ ਮਜ਼ਾਕੀਆ ਢੰਗ ਨਾਲ ਸਵਾਲ ਪੁੱਛਿਆ, ਜਿਸ ਦਾ ਫੈਨਸ ਲੰਬੇ ਸਮੇਂ ਤੋਂ ਇੰਤਜ਼ਾਰ ਕਰ ਰਹੇ ਸਨ। ਦਰਅਸਲ ਅਰਹਾਨ ਨੇ ਆਪਣੀ ਮਾਂ ਮਲਾਇਕਾ ਨੂੰ ਪੁੱਛਿਆ, ਤੁਸੀਂ ਵਿਆਹ ਕਦੋਂ ਕਰਾ ਰਹੇ ਹੋ? ਅਰਹਾਨ ਦੇ ਇਸ ਸਵਾਲ ਤੇ ਮਲਾਇਕਾ ਦਾ ਇਮਾਨਦਾਰ ਜਵਾਬ ਮੰਗਦੇ ਨੇ। ਇਸ ਉੱਪਰ ਮਲਾਇਕਾ ਕਹਿੰਦੀ ਹੈ ਕਿ ਸੋਚ ਲਓ, ਕਿਉਂਕਿ ਮੈਂ ਬਹੁਤ ਸਪਾਈਸੀ ਹੋ ਸਕਦੀ ਹਾਂ। ਦੱਸ ਦੇਈਏ ਕਿ ਅਰਹਾਨ ਦੇ ਸ਼ੋਅ ਦੇ ਪਿਛਲੇ ਐਪੀਸੋਡ ਦੇ ਵਿੱਚ ਅਭਿਨੇਤਾ arbaaz khan ਤੇ ਸੋਹੇਲ ਖਾਨ ਨੇ ਸਲਮਾਨ ਖਾਨ ਨਾਲ ਆਪਣੇ ਰਿਲੇਸ਼ਨ ਬਾਰੇ ਵੀ ਗੱਲ ਕੀਤੀ ਸੀ। ਅਰਬਾਜ਼ ਨੇ ਕਿਹਾ ਕਿ ਉਹ ਤਿੰਨੋਂ ਬਹੁਤ ਕਰੀਬ ਨੇ। ਇਸ ਤੇ ਸੋਹੇਲ ਨੇ ਮਜ਼ਾਕ 'ਚ ਕਿਹਾ ਕਿ ਉਹ ਅਸਲ ਦੇ ਵਿੱਚ ਤਿੰਨ ਭੈਣਾਂ ਨੇ। ਅਰਹਾਨ ਨੇ ਮਜ਼ਾਕ ਦੇ ਵਿੱਚ ਕਿਹਾ, ਭਾਈਜਾਨ ਨਹੀਂ ਭੈਣ ਜੀ। malaika arora ਤੇ arbaaz khan ਦੇ ਬੇਟੇ ਅਰਹਾਨ ਖਾਨ ਨੇ ਡਮ ਬਿਰਿਆਨੀ ਨਾਂ ਦੇ ਆਪਣੇ ਪੋਡਕਾਸਟ ਨਾਲ ਮਨੋਰੰਜਨ ਦੀ ਦੁਨੀਆ ਦੇ ਵਿੱਚ ਐਂਟਰੀ ਕਰ ਲਈ ਹੈ। ਅਰਹਾਨ ਖਾਨ ਦੇ ਸ਼ੋਅ ਦੇ ਵਿੱਚ arbaaz khan ਤੇ ਸੋਹੇਲ ਖਾਨ ਪਹਿਲਾਂ ਹੀ ਨਜ਼ਰ ਆ ਚੁੱਕੇ ਨੇ ਤੇ ਹੁਣ malaika arora ਆਪਣੇ ਬੇਟੇ ਦੇ ਪੋਡਕਾਸਟ ਦੇ ਵਿੱਚ ਮਹਿਮਾਨ ਵਜੋਂ ਸ਼ਾਮਿਲ ਹੋਵੇਗੀ, ਜਿੱਥੇ ਉਹ ਦਿਲਚਸਪ ਤੇ ਮਸਾਲੇਦਾਰ ਵਿਸ਼ਿਆਂ ਤੇ ਚਰਚਾ ਕਰੇਗੀ। ਹਾਲ ਹੀ 'ਚ ਇਸ ਐਪੀਸੋਡ ਦਾ ਇੱਕ ਟੀਜ਼ਰ ਵੀ ਰਿਲੀਜ਼ ਹੋਇਆ, ਜਿਸ 'ਚ malaika arora ਆਪਣੇ ਬੇਟੇ ਅਰਹਾਨ ਦੇ ਸਵਾਲਾਂ ਦੇ ਚਟਪਟੇ ਜਵਾਬ ਦਿੰਦੀ ਨਜ਼ਰ ਆਉਂਦੀ ਹੈ। ਪੋਡਕਾਸਟ ਦੇ Instagram ਪੇਜ ਤੇ ਪੋਸਟ ਕੀਤੇ ਗਏ ਟੀਜ਼ਰ ਦੇ ਵਿੱਚ ਅਰਹਾਨ ਆਪਣੀ ਮਾਂ ਮਲਾਇਕਾ ਨੂੰ ਪੁੱਛਦਾ ਹੈ ਕਿ ਤੁਸੀਂ ਇੱਕ ਸੋਸ਼ਲ ਮੀਡੀਆ ਕਲਾਈਬਰ ਹੋ? ਮਲਾਇਕਾ ਨੇ ਤੁਰੰਤ ਇਸ ਦਾ ਖੰਡਨ ਕੀਤਾ ਤੇ ਕਿਹਾ, ਮੈਂ ਨਹੀਂ ਹਾਂ। ਫਿਰ ਅਰਹਾਨ ਨੇ ਮਜ਼ਾਕੀਆ ਢੰਗ ਨਾਲ ਸਵਾਲ ਪੁੱਛਿਆ, ਜਿਸ ਦਾ ਫੈਨਸ ਲੰਬੇ ਸਮੇਂ ਤੋਂ ਇੰਤਜ਼ਾਰ ਕਰ ਰਹੇ ਸਨ। ਦਰਅਸਲ ਅਰਹਾਨ ਨੇ ਆਪਣੀ ਮਾਂ ਮਲਾਇਕਾ ਨੂੰ ਪੁੱਛਿਆ, ਤੁਸੀਂ ਵਿਆਹ ਕਦੋਂ ਕਰਾ ਰਹੇ ਹੋ? ਅਰਹਾਨ ਦੇ ਇਸ ਸਵਾਲ ਤੇ ਮਲਾਇਕਾ ਦਾ ਇਮਾਨਦਾਰ ਜਵਾਬ ਮੰਗਦੇ ਨੇ। ਇਸ ਉੱਪਰ ਮਲਾਇਕਾ ਕਹਿੰਦੀ ਹੈ ਕਿ ਸੋਚ ਲਓ, ਕਿਉਂਕਿ ਮੈਂ ਬਹੁਤ ਸਪਾਈਸੀ ਹੋ ਸਕਦੀ ਹਾਂ। ਦੱਸ ਦੇਈਏ ਕਿ ਅਰਹਾਨ ਦੇ ਸ਼ੋਅ ਦੇ ਪਿਛਲੇ ਐਪੀਸੋਡ ਦੇ ਵਿੱਚ ਅਭਿਨੇਤਾ arbaaz khan ਤੇ ਸੋਹੇਲ ਖਾਨ ਨੇ ਸਲਮਾਨ ਖਾਨ ਨਾਲ ਆਪਣੇ ਰਿਲੇਸ਼ਨ ਬਾਰੇ ਵੀ ਗੱਲ ਕੀਤੀ ਸੀ। ਅਰਬਾਜ਼ ਨੇ ਕਿਹਾ ਕਿ ਉਹ ਤਿੰਨੋਂ ਬਹੁਤ ਕਰੀਬ ਨੇ। ਇਸ ਤੇ ਸੋਹੇਲ ਨੇ ਮਜ਼ਾਕ 'ਚ ਕਿਹਾ ਕਿ ਉਹ ਅਸਲ ਦੇ ਵਿੱਚ ਤਿੰਨ ਭੈਣਾਂ ਨੇ। ਅਰਹਾਨ ਨੇ ਮਜ਼ਾਕ ਦੇ ਵਿੱਚ ਕਿਹਾ, ਭਾਈਜਾਨ ਨਹੀਂ ਭੈਣ ਜੀ।
malaika arora ਤੇ arbaaz khan ਦੇ ਬੇਟੇ ਅਰਹਾਨ ਖਾਨ ਨੇ ਡਮ ਬਿਰਿਆਨੀ ਨਾਂ ਦੇ ਆਪਣੇ ਪੋਡਕਾਸਟ ਨਾਲ ਮਨੋਰੰਜਨ ਦੀ ਦੁਨੀਆ ਦੇ ਵਿੱਚ ਐਂਟਰੀ ਕਰ ਲਈ ਹੈ। ਅਰਹਾਨ ਖਾਨ ਦੇ ਸ਼ੋਅ ਦੇ ਵਿੱਚ arbaaz khan ਤੇ ਸੋਹੇਲ ਖਾਨ ਪਹਿਲਾਂ ਹੀ ਨਜ਼ਰ ਆ ਚੁੱਕੇ ਨੇ ਤੇ ਹੁਣ malaika arora ਆਪਣੇ ਬੇਟੇ ਦੇ ਪੋਡਕਾਸਟ ਦੇ ਵਿੱਚ ਮਹਿਮਾਨ ਵਜੋਂ ਸ਼ਾਮਿਲ ਹੋਵੇਗੀ, ਜਿੱਥੇ ਉਹ ਦਿਲਚਸਪ ਤੇ ਮਸਾਲੇਦਾਰ ਵਿਸ਼ਿਆਂ ਤੇ ਚਰਚਾ ਕਰੇਗੀ। ਹਾਲ ਹੀ 'ਚ ਇਸ ਐਪੀਸੋਡ ਦਾ ਇੱਕ ਟੀਜ਼ਰ ਵੀ ਰਿਲੀਜ਼ ਹੋਇਆ, ਜਿਸ 'ਚ malaika arora ਆਪਣੇ ਬੇਟੇ ਅਰਹਾਨ ਦੇ ਸਵਾਲਾਂ ਦੇ ਚਟਪਟੇ ਜਵਾਬ ਦਿੰਦੀ ਨਜ਼ਰ ਆਉਂਦੀ ਹੈ। ਪੋਡਕਾਸਟ ਦੇ Instagram ਪੇਜ ਤੇ ਪੋਸਟ ਕੀਤੇ ਗਏ ਟੀਜ਼ਰ ਦੇ ਵਿੱਚ ਅਰਹਾਨ ਆਪਣੀ ਮਾਂ ਮਲਾਇਕਾ ਨੂੰ ਪੁੱਛਦਾ ਹੈ ਕਿ ਤੁਸੀਂ ਇੱਕ ਸੋਸ਼ਲ ਮੀਡੀਆ ਕਲਾਈਬਰ ਹੋ? ਮਲਾਇਕਾ ਨੇ ਤੁਰੰਤ ਇਸ ਦਾ ਖੰਡਨ ਕੀਤਾ ਤੇ ਕਿਹਾ, ਮੈਂ ਨਹੀਂ ਹਾਂ। ਫਿਰ ਅਰਹਾਨ ਨੇ ਮਜ਼ਾਕੀਆ ਢੰਗ ਨਾਲ ਸਵਾਲ ਪੁੱਛਿਆ, ਜਿਸ ਦਾ ਫੈਨਸ ਲੰਬੇ ਸਮੇਂ ਤੋਂ ਇੰਤਜ਼ਾਰ ਕਰ ਰਹੇ ਸਨ। ਦਰਅਸਲ ਅਰਹਾਨ ਨੇ ਆਪਣੀ ਮਾਂ ਮਲਾਇਕਾ ਨੂੰ ਪੁੱਛਿਆ, ਤੁਸੀਂ ਵਿਆਹ ਕਦੋਂ ਕਰਾ ਰਹੇ ਹੋ? ਅਰਹਾਨ ਦੇ ਇਸ ਸਵਾਲ ਤੇ ਮਲਾਇਕਾ ਦਾ ਇਮਾਨਦਾਰ ਜਵਾਬ ਮੰਗਦੇ ਨੇ। ਇਸ ਉੱਪਰ ਮਲਾਇਕਾ ਕਹਿੰਦੀ ਹੈ ਕਿ ਸੋਚ ਲਓ, ਕਿਉਂਕਿ ਮੈਂ ਬਹੁਤ ਸਪਾਈਸੀ ਹੋ ਸਕਦੀ ਹਾਂ। ਦੱਸ ਦੇਈਏ ਕਿ ਅਰਹਾਨ ਦੇ ਸ਼ੋਅ ਦੇ ਪਿਛਲੇ ਐਪੀਸੋਡ ਦੇ ਵਿੱਚ ਅਭਿਨੇਤਾ arbaaz khan ਤੇ ਸੋਹੇਲ ਖਾਨ ਨੇ ਸਲਮਾਨ ਖਾਨ ਨਾਲ ਆਪਣੇ ਰਿਲੇਸ਼ਨ ਬਾਰੇ ਵੀ ਗੱਲ ਕੀਤੀ ਸੀ। ਅਰਬਾਜ਼ ਨੇ ਕਿਹਾ ਕਿ ਉਹ ਤਿੰਨੋਂ ਬਹੁਤ ਕਰੀਬ ਨੇ। ਇਸ ਤੇ ਸੋਹੇਲ ਨੇ ਮਜ਼ਾਕ 'ਚ ਕਿਹਾ ਕਿ ਉਹ ਅਸਲ ਦੇ ਵਿੱਚ ਤਿੰਨ ਭੈਣਾਂ ਨੇ। ਅਰਹਾਨ ਨੇ ਮਜ਼ਾਕ ਦੇ ਵਿੱਚ ਕਿਹਾ, ਭਾਈਜਾਨ ਨਹੀਂ, ਭੈਣ ਜੀ।